ਤੇ ਇੱਥੇ ਸਾਹਿਬਜ਼ਾਦਾ ਸ਼ਹੀਦੀ ਸਮਰਪਿਤ ਲੰਗਰ ਤੇ ਦੁੱਧ ਦੇ ਲੰਗਰ ਲਗਾਏ ਗਏ ਆ। ਉਹਦੇ ਸੰਬੰਧ 'ਚ ਆਪਾਂ ਅੱਜ ਗੱਲ ਕਰਾਂਗੇ ਜੋ ਜ਼ਿਲ੍ਹਾ ਅਫਸਰ ਸਰਦਾਰ ਲਖਵੀਰ ਸਿੰਘ ਜੀ ਆ, ਮੈਡੀਕਲ ਜ਼ਿਲ੍ਹਾ ਅਫਸਰ ਸਰਦਾਰ ਲਖਵੀਰ ਸਿੰਘ, ਉਹ ਇਸ ਸੰਬੰਧ 'ਚ ਵੀ ਦੱਸਣਗੇ ਤੁਹਾਨੂੰ ਤੇ ਜੋ ਇਹਨਾਂ ਨੇ ਆਪਣੇ ਕੰਮਾਂ ਦੌਰਾਨ ਸ- ਪਲਾਂਘਾਂ ਪੁੱਟੀਆਂ ਉਹਦੇ ਸੰਬੰਧ ਵਿੱਚ ਦੱਸਣਗੇ। ਅੱਜ ਤੁਹਾਨੂੰ ਗੱਲ ਕਰਾਵਾਂਗੇ ਤੁਹਾਡੀ ਸਰਦਾਰ ਲਖਵੀਰ ਸਿੰਘ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅ, ਡੱਲੀ ਪਿੰਡ 'ਚ ਉਸ ਜਗ੍ਹਾ ਤੇ ਖੜੇ ਆ ਜਿੱਥੇ ਮੇਰੇ ਬਹੁਤ ਹੀ ਪਿਆਰੇ ਵੱਡੇ ਵੀਰ, ਮੇਰੇ ਮਿੱਤਰ ਵੀ ਅ, ਸਰਦਾਰ ਹਰਵਿੰਦਰ ਸਿੰਘ ਡੱਲੀ, ਮੇਰੀ ਇਹਨਾਂ ਨਾਲ ਨੇੜਤਾ ਕਿਉਂਕਿ ਮੈਂ ਪੰਜਾਬ ਪੁਲਿਸ ਦਾ ਡਾਕਟਰ ਰਿਹਾ ਸੱਤ ਸਾਲ ਤੇ ਪੁਲਿਸ ਲਾਈਨ ਮੇਰੀ ਪੋਸਟਿੰਗ ਰਹੀ ਆ, ਉਦੋਂ ਦੀ ਸਾਡੀ ਨੇੜਤਾ ਹੈ। ਸਰਦਾਰ ਬਲਜੀਤ ਸਿੰਘ ਜਿਹੜੇ ਅੱਜ ਕੱਲ੍ਹ ਭੋਗਪੁਰ ਐਸ ਐਚ ਓ ਵੀ ਇੱਥੇ, ਉਹ ਵੀ ਨਾਲ ਖੜੇ ਆ। ਇਹ ਜਿਹੜਾ ਕਾਫੀ ਵੈਸੇ ਤਾਂ ਸਾਨੂੰ ਪਤਾ ਹੈ ਸਾਡਾ ਮਹੀਨਾ ਜਿਹੜਾ ਲਗਭਗ ਸਾਰਾ ਹੀ ਇਹਦੇ ਵਿੱਚ ਸ਼ਹੀਦਾਂ ਨੂੰ ਸ਼ਹੀਦੀ ਸਮਾਗਮ ਜਿਹੜੇ ਸਾਡੇ ਚੱਲਦੇ ਆ ਔਰ ਇਹ ਉਦਾਸੀ ਵਾਲਾ ਔਰ ਬੜੇ ਗਮਗੀਨ ਮਾਹੌਲ ਚੋਂ ਅਸੀਂ ਗੁਜ਼ਰਦੇ ਹਾਂ ਸਾਰੇ, ਕਿਉਂਕਿ ਸਾਡੇ ਜਿਹੜੇ ਸਤਿਗੁਰੂ ਅ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦਾ ਸਰਬੰਸਦਾਨੀ, ਜਿਨ੍ਹਾਂ ਨੇ ਇਸ ਮਾਨਵਤਾ ਵਾਸਤੇ, ਲੋਕਾਂ ਵਾਸਤੇ ਅ, ਮਾ- ਮਿਸ਼ਨ, ਇੱਕ ਮਿਸ਼ਨ ਦੀ ਖਾਤਰ ਜਿਹੜਾ ਉਹਨਾਂ ਨੇ ਲਿਆ ਸੀ, ਉਹ ਜਿਹੜਾ ਇਨਸਾਨੀਅਤ ਦੀ ਮਾਨਵਤਾ ਦਾ ਮਿਸ਼ਨ ਹੈ, ਉਹਦੇ ਲਈ ਉਹਨਾਂ ਨੇ ਆਪਣਾ ਸਰਬੰਸ ਵਾਰ ਦਿੱਤਾ ਔਰ ਆਪਣੇ ਹੱਥੀਂ ਸਭ ਕੁਝ ਕੀਤਾ। ਸੋ ਉਹਨਾਂ ਦੀ ਯਾਦ ਵਿੱਚ ਇਹ ਕਈ ਜਗ੍ਹਾ ਸਮਾਗਮ ਹੋਏ, ਮੈਂ ਲਗਾਤਾਰ ਅਸੀਂ ਵੀ ਜਾਂਦੇ ਰਹੇ ਹਾਂ, ਆਸ਼ੀਰਵਾਦਾਂ ਲੈਂਦੇ ਰਹੇ। ਤੇ ਇਹ ਜਿਹੜਾ ਅੱਜ ਲੰਗਰ ਹੈ ਦੁੱਧ ਦਾ ਵੀ, ਹੋਰ ਵੀ ਸਰਦਾਰ ਹਰਵਿੰਦਰ ਸਿੰਘ ਡੱਲੀ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਆ। ਤੇ ਔਰ ਮੈਨੂੰ ਇਹ ਵੀ ਪਤਾ ਵੀ ਇਹ ਹਰ ਸੈਟਰਡੇ ਜਿਹੜਾ ਇਹ ਲੰਗਰ ਲਾਉਂਦੇ ਆ ਔਰ ਇਹ ਲਗਾਤਾਰ ਚੱਲ ਰਿਹਾ ਲੰਗਰ, ਇਹ ਬੜਾ ਵੱਡਾ ਉਪਰਾਲਾ ਹੈ ਇਹਨਾਂ ਦਾ।
ਔਰ ਬੰਦਾ ਕਹਿੰਦਾ ਨਾ ਵੀ ਕੁੱਲੀ ਗੁੱਲੀ ਜੁੱਲੀ ਜਿਹੜਾ ਉਹ ਬੰਦੇ ਦੀਆਂ ਫੰਡਾਮੈਂਟਲ ਜਿਹੜੀਆਂ ਮੁੱਢਲੀਆਂ ਲੋੜਾਂ ਆ, ਸੋ ਉਹਨਾਂ ਵਿੱਚ ਰੋਟੀ ਦਾ ਜਿਹੜਾ ਜਿਹੜਾ ਵੀ ਇਹ ਇੰਤਜ਼ਾਮ ਕੀਤਾ ਔਰ ਲਗਾਤਾਰ ਕਰਨਾ, ਕਿਉਂਕਿ ਬੰਦਾ ਕਈ ਵਾਰੀ ਇੱਕ ਦਿਨ ਕਰਦਾ ਆ, ਦੋ ਦਿਨ ਕਰ ਲੈਂਦਾ, ਫਿਰ ਉਹ ਥੱਕ ਵੀ ਜਾਂਦਾ, ਜਾਂ ਉਹ ਇੰਨਾ ਸਟੈਮਨਾ ਜਾਂ ਇੰਨੀ ਸੇਵਾ ਭਾਵਨਾ ਕਈ ਵਾਰੀ ਉਹਨਾਂ ਨਹੀਂ ਉੱਧਰ ਨੂੰ ਤੁਰਦਾ। ਪਰ ਇਹ ਜਿਹੜੀ ਲਗਾਤਾਰਤਾ ਬਣੀ ਰਹਿਣੀ ਆ, ਇਹ ਸਤਿਗੁਰਾਂ ਦਾ ਆਸ਼ੀਰਵਾਦ ਹੀ ਹੈ ਇਹਨਾਂ 'ਤੇ। ਸੋ ਮੈਨੂੰ ਮੈਂ ਜ਼ਿਲ੍ਹਾ ਸਿਹਤ ਅਫਸਰ ਉਹ ਨਾ ਰਹਿ ਕੇ ਮੈਂ ਤਾਂ ਇਹਨਾਂ ਦਾ ਇੱਕ ਭਰਾ, ਛੋਟਾ ਵੀਰ ਹਾਂ ਅਤੇ ਮਿੱਤਰ ਵੀ ਹਾਂ ਇਹਨਾਂ ਦਾ, ਪਰਿਵਾਰਕ ਮੇਰਾ ਸੰਬੰਧ ਹੈ ਇਹਨਾਂ ਨਾਲ। ਸੋ ਮੈਨੂੰ ਅੱਜ ਇੱਥੇ ਆਸ਼ੀਰਵਾਦ ਜਿਹੜਾ ਲੈਣ ਦਾ ਮੌਕਾ ਮਿਲਿਆ ਅਤੇ ਬਤੌਰ ਜ਼ਿਲ੍ਹਾ ਸਿਹਤ ਅਫਸਰ ਤੁਸੀਂ ਮੇਰਾ ਜ਼ਿਕਰ ਕੀਤਾ, ਮ- ਮੈਨੂੰ ਸਾਢੇ ਤਿੰਨ ਤਿੰਨ ਸਾਲ ਤੋਂ ਉੱਪਰ ਹੋ ਗਏ ਜ਼ਿਲ੍ਹਾ ਸਿਹਤ ਅਫਸਰ। ਉਸ ਇਸੇ ਪੀਰੀਅਡ ਦੌਰਾਨ ਜਿਹੜੀ ਚੀਜ਼ ਮਹਿਸੂਸ ਕੀਤੀ ਆ, ਉਹ ਇਹ ਮਹਿਸੂਸ ਕੀਤੀ ਵੀ ਅਸੀਂ ਜਿਸ ਵੀ ਸੇਵਾ ਜਿੱਥੇ ਨਿਭਾ ਰਹੇ ਹਾਂ, ਸਰਕਾਰੀ ਕਰਮਚਾਰੀ ਹਾਂ, ਅਗਰ ਅਸੀਂ ਇਮਾਨਦਾਰੀ ਨਾਲ ਆਪਣੀ ਡੈਡੀਕੇਸ਼ਨ ਨਾਲ ਸੇਵਾ ਕਰਦੇ ਹਾਂ ਨਾ, ਤੇ ਤੁਹਾਡਾ ਪ੍ਰਭੂ ਅਕਾਲ ਪੁਰਖ ਜਿਹੜਾ ਤੁਹਾਨੂੰ ਕਿਤੇ ਦਾ ਕਿਤੇ ਲੈ ਜਾਂਦਾ। ਤੁਹਾਨੂੰ ਅਪਲੌਜ਼ ਲਈ ਤੁਸੀਂ ਕੰਮ ਨਹੀਂ ਕਰਦੇ, ਤੁਹਾਨੂੰ ਸੈਲਰੀ ਮਿਲਦੀ ਹੈ, ਤਨਖਾਹ ਮਿਲਦੀ ਉਹਦੇ ਬਦਲੇ 'ਚ। ਹਾਲਾਂਕਿ ਅਸੀਂ ਦੇਖਿਆ ਜਾਏ ਡੱਲੀ ਸਾਹਿਬ ਹੁਣ ਜਿਹੜੀ ਇਹ ਸੇਵਾ ਕਰ ਰਹੇ ਆ, ਇਹ ਨਿਸ਼ਕਾਮ ਸੇਵਾ ਆ। ਸਾਨੂੰ ਤਾਂ ਫਿਰ ਵੀ ਤਨਖਾਹ ਮਿਲਦੀ ਆ, ਬਹੁਤ ਵੱਡੀਆਂ ਮੋਟੀਆਂ ਤਨਖਾਹਾਂ ਮਿਲਦੀਆਂ, ਤੇ ਅਸੀਂ ਕਿਉਂ ਨਾ ਕੰਮ ਕਰੀਏ? ਸੋ ਕੋਈ ਅਹਿਸਾਨ ਨਹੀਂ ਕਿਸੇ ਤੇ, ਅਗਰ ਇਮਾਨਦਾਰੀ ਨਾਲ ਕੰਮ ਕੀਤਾ, ਅਗਰ ਡੈਡੀਕੇਸ਼ਨ ਨਾਲ, ਕਮਿਟਮੈਂਟ ਨਾਲ ਕੰਮ ਕੀਤਾ, ਤਾਂ ਉਹ ਕੋਈ ਅਹਿਸਾਨ ਨਹੀਂ ਹੈ, ਓਬਲੀਗੇਸ਼ਨ ਨਹੀਂ ਹੈ, ਉਹ ਸਾਡਾ ਫਰਜ਼ ਸੀਗਾ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਜਿਹੜਾ ਮੈਂ ਮਹਿਸੂਸ ਕੀਤਾ ਸੀ ਬੜੇ ਲੰਬੇ ਅਰਸੇ ਤੋਂ, ਇੱਕ ਦਰਦ ਪਛਾਣਿਆ ਵੀ ਜਿਹੜਾ ਲੋਕਾਂ ਦਾ ਜਿਹੜਾ ਖਾਣ ਪਾਨ ਆ ਉਹ ਮਿਆਰੀ ਨਹੀਂ ਰਿਹਾ, ਜਿਹੜਾ ਵੇਚਣ ਵਾਲਾ ਬੰਦਾ ਆ ਉਹ ਇੰਨਾ ਮਾਇਆ ਨਾਲ ਮਨੀ ਓਰੀਐਂਟਡ ਹੋ ਗਿਆ ਵੀ ਉਹਨੂੰ ਮਨੁੱਖੀ ਜਿੰਦਾਂ ਦਾ ਅਤੇ ਹਿਊਮਨ ਲਾਈਫ ਦਾ ਕੋਈ ਪਰਵਾਹ ਨਹੀਂ ਹੈਗੀ। ਉਹਨੂੰ ਆਪਣੇ ਪੈਸੇ ਨਾਲ ਮਤਲਬ ਆ, ਉਹਨੇ ਜਿੱਦਾਂ ਦੀ ਮਰਜ਼ੀ ਚੀਜ਼ ਖਵਾ ਲੈਣੀ ਆ, ਦੁੱਧ ਜਿੱਦਾਂ ਦਾ ਮਰਜ਼ੀ ਵੇਚ ਦੇਣਾ, ਚਾਹੇ ਉਹ ਸਿੰਥੈਟਿਕ ਮਿਲਕ ਵੇਚ ਰਿਹਾ, ਸੋ ਚਾਹੇ ਉਹ ਬਰਫੀ। ਮੈਨੂੰ ਹੁਣ ਕੱਲ੍ਹ ਪਰਸੋਂ ਇੱਕ ਮੈਸੇਜ ਡੱਲੀ ਸਾਹਿਬ ਵੀ ਆਇਆ ਵੀ ਸਾਡੇ ਆਓ, ਸਾਡੇ ਦੋ ਸੌ ਰੁਪਏ ਕਿੱਲੋ ਬਰਫੀ ਵਿਕ ਰਹੀ ਆ। ਮੈਂ ਕਹਿੰਦਾ ਹੈਰਾਨੀ ਦੀ ਗੱਲ ਆ ਯਾਰ, ਦੋ ਸੌ ਰੁਪਏ ਕਿੱਲੋ ਬਰਫੀ, ਦੋ ਸੌ ਰੁਪਏ ਕਿੱਲੋ ਪਨੀਰ, ਇਹ ਮਿਆਰੀ ਕਿਵੇਂ ਹੋ ਸਕਦਾ, ਸਹੀ ਕਿਵੇਂ ਹੋ ਸਕਦਾ? ਸੋ ਇਹ ਚੀਜ਼ਾਂ ਮੈਂ ਮਹਿਸੂਸ ਕੀਤੀਆਂ ਵੀ ਜਿਹੜਾ ਖਾਣ ਪੀਣ ਵਾਲਾ ਬੰਦਾ ਜਿਹੜਾ ਉਹ ਇੰਨਾ ਇਨੋਸੈਂਟ ਆ, ਇੰਨਾ ਭੋਲਾ ਆ, ਉਹ ਗੁੰਮਰਾਹ ਹੋ ਰਿਹਾ, ਉਹਨੂੰ ਉਹ ਚੀਜ਼ ਨਹੀਂ ਮਿਲ, ਪੈਸੇ ਖਰਚ ਕੇ ਵੀ ਨਹੀਂ ਉਹਨੂੰ ਚੀਜ਼ ਮਿਲਦੀ। ਤਾਂ ਮੈਨੂੰ ਤਾਂ ਐਕਟ ਦੇ ਅਧੀਨ ਕੰਮ ਕਰਨਾ ਪਿਆ, ਸਰਕਾਰੀ ਪਾਵਰ ਸੀ ਮੇਰੇ ਕੋਲ, ਜ਼ਿਲ੍ਹੇ ਦੀਆਂ ਪਾਵਰਾਂ ਸੀ ਮੇਰੇ ਕੋਲ, ਡਿਸਟ੍ਰਿਕਟ ਹੁਸ਼ਿਆਰਪੁਰ ਦੀਆਂ, ਈਵਨ ਤਰਨ ਤਾਰਨ 'ਚ। ਤੁਹਾਡੇ ਨਾਲ ਮੇਰਾ ਪਿਆਰ ਵੀ ਮੀਡੀਆ ਨਾਲ ਤਾਂ ਹੀ ਬਣਿਆ ਕਿਉਂਕਿ ਮੈਨੂੰ ਜਲੰਧਰ ਜ਼ਿਲ੍ਹਾ ਵੀ ਇੱਕ ਮਹੀਨੇ ਲਈ ਦਿੱਤਾ ਸੀ ਅਤੇ ਮੈਂ ਇੱਥੇ ਭੋਗਪੁਰ ਵੀ ਸਾਰੇ ਕੰਮ ਕਰਕੇ ਗਿਆ ਇਹਨਾਂ ਜ਼ਿਲ੍ਹਿਆਂ 'ਚ ਵੀ। ਸੋ ਮੈਂ ਇਹੀ ਕਹਿਣਾ ਚਾਹੁੰਦਾ ਵੀ ਮੈਂ ਇਹਨੂੰ ਹੀ ਸੇਵਾ ਸਮਝਦਾ। ਔਰ ਜਿਹੜਾ ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਹੈ, ਉਹ ਇੱਕ ਐਕਟ ਹੈ, ਕਾਨੂੰਨ ਆ। ਉਹ ਐਕਟ ਸਿਰਫ ਇਸੇ ਚੀਜ਼ ਨੂੰ ਇਨਸ਼ੋਰ ਕਰਦਾ ਵੀ ਜਿਹੜਾ ਕਿਸੇ ਦਾ ਵੀ ਖਾਣ ਵਾਲੀ ਚੀਜ਼ ਹੈ।
ਫੂਡ ਆਈਟਮ ਕੋਈ ਵੀ ਆ, ਉਹ ਸੇਫ ਤੇ ਸਟੈਂਡਰਡ ਵਾਲੀ ਹੋਣੀ ਚਾਹੀਦੀ, ਮਿਆਰੀ ਤੇ ਸੁਰੱਖਿਅਤ ਹੋਣੀ ਚਾਹੀਦੀ। ਉਹਦੇ ਲਈ ਕੰਮ ਕੀਤਾ ਜੀ ਅਸੀਂ ਤੇ ਕਰਦੇ ਰਹਾਂਗੇ।
ਡਾਕਟਰ ਸਾਹਿਬ, ਜਿੱਦਾਂ ਅ, ਤੁਹਾਡਾ ਅ, ਜਿੱਦਾਂ ਤੁਸੀਂ ਕਰ ਰਹੇ ਹੋ, ਬਾਕੀ ਅਫਸਰ ਅ, ਹਰ ਇੱਕ ਡਿਸਟ੍ਰਿਕਟ ਵਿੱਚ ਇੱਦਾਂ ਦੇ ਚੈਕਿੰਗ ਕਿਉਂ ਨਹੀਂ ਹੁੰਦੀ ਪਈ ਹੈ?
ਸਰ ਇੱਕ
ਕੀ ਸਰਕਾਰ ਦੀ ਕਮੀ ਹੈ ਜਾਂ ਅਫਸਰ ਜਾਣ ਬੁੱਝ ਕੇ ਟਾਈਮ ਨਹੀਂ ਨਿਕਾਲਦੇ? ਇਹਦਾ ਕੀ ਮੈਸੇਜ ਤੁਸੀਂ ਦਿਓਗੇ ਜਰਾ ਪੂਰੇ ਪੰਜਾਬ ਨੂੰ, ਜਿੰਨੇ ਵੀ ਡਿਸਟ੍ਰਿਕਟ ਹੈ? ਕਿਉਂਕਿ ਪਹਿਲਾ ਅ, ਅ, ਸਿਰਫ ਹੁਸ਼ਿਆਰਪੁਰ ਵਿੱਚ, ਅ, ਤੁਹਾਡਾ ਏਰੀਆ ਹੁਸ਼ਿਆਰਪੁਰ ਹੈ, ਤੁਹਾਨੂੰ ਹੁਸ਼ਿਆਰਪੁਰ ਤੇ ਹੀ ਦੇਖ, ਬਾਕੀ ਜਿਹੜੇ ਡਿਸਟ੍ਰਿਕਟ 'ਚ ਤੁਹਾਡੇ ਵਰਗੇ ਅਫਸਰ ਹੈ ਉਹ ਘਰ ਤੋਂ ਨਹੀਂ ਨਿਕਲਦੇ, ਨਾ ਇੱਦਾਂ ਦਾ ਕੋਈ ਉਪਰਾਲਾ ਕਰਦੇ। ਕਾਰਨ ਕੀ ਹੈ ਔਰ ਕੀ- ਕੀ ਹੋਣਾ ਚਾਹੀਦਾ ਜਾਂ ਨਹੀਂ? ਪਲੀਜ਼।
ਦੇਖੋ, ਜਿਹੜੀ ਗੱਲ ਤੁਸੀਂ ਕੀਤੀ ਆ ਬਾਕੀ ਜ਼ਿਲ੍ਹਿਆਂ ਦੀ, ਹਰ ਬੰਦਾ ਆਪਣਾ ਜਵਾਬਦੇਹ ਹੈ। ਹੁਣ ਬਲਜੀਤ ਸਿੰਘ ਜੀ ਮੇਰੇ ਕੋਲ ਇੱਥੇ ਖੜੇ ਆ, ਇਹ ਐਸ ਐਚ ਓ ਭੋਗਪੁਰ ਲੱਗੇ ਆ। ਹੁਣ ਇਹਨਾਂ ਨੂੰ ਜੇ ਵਧੀਆ ਕੰਮ ਕਰਨ, ਇਹਨਾਂ ਨੂੰ ਤੁਸੀਂ ਪੁੱਛੋ ਵੀ ਪਹਿਲੇ ਕਿਉਂ ਨਹੀਂ ਕਰਦੇ ਸੀ, ਉਹ ਆਪਣੇ ਜਵਾਬਦੇਹ ਆ, ਇਹ ਆਪਣੇ ਜਵਾਬਦੇਹ ਆ, ਮੈਂ ਆਪਣਾ ਜਵਾਬਦੇਹ ਆ। ਬਾਕੀ ਗੱਲ ਰਹੀ ਹੈ ਵੀ ਮੇਰਾ ਤੁਹਾਡਾ ਜਾਂ ਕਿਸੇ ਦਾ ਵੀ ਡੀ ਐਨ ਏ ਤਾਂ ਮੈਚ ਕਰਦਾ ਨਹੀਂ ਹੈਗਾ। ਹਰ ਇੱਕ ਦਾ ਕੰਮ ਕਰਨ ਦੀ ਬੋਲਡਨੈਸ ਜਿਹੜੀ ਆ, ਬਹਾਦਰੀ ਕਿੰਨੀ ਕੁ ਹੈ, ਤੁਸੀਂ ਹਰ ਬੰਦੇ ਦੀ ਦੇਖੋ। ਕੋਈ ਬੰਦਾ ਪੰਗਾ ਲੈ ਸਕਦਾ, ਕੋਈ ਨਹੀਂ ਲੈ ਸਕਦਾ। ਕਈ ਜਾਂ ਚ ਹੁੰਦਾ ਭਈ ਯਾਰ ਜੋ ਹੋਊ ਦੇਖ ਲਾਂਗੇ, ਪਰ ਆਪਾਂ
ਨਹੀਂ ਨਹੀਂ, ਤੁਸੀਂ ਜੋ ਪੰਗਾ ਲੈ ਰਹੇ ਹੋ ਉਹ ਤੁਹਾਡੇ ਲਈ ਕਾਨੂੰਨ ਹੈ, ਜਿਹੜੇ ਬਾਕੀ ਅਫਸਰ ਹੈ ਉਹ ਉਹ ਉਹਨਾਂ ਦੇ ਲਈ ਸੇਮ ਨਹੀਂ ਹੈ ਫਿਰ?
ਮੈਂ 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 ਕਹਿਣਾ ਚਾਹੁੰਦਾ ਨਾ, ਇਹ ਤਾਂ ਟੈਂਪਰ ਹੁਣ ਦੇਖ
ਨਹੀਂ ਹੋਣਾ ਚਾਹੀਦਾ ਕਿ ਨਹੀਂ? ਇਹ ਉਪਰਾਲਾ ਹੋਣਾ ਚਾਹੀਦਾ ਹਰ ਇੱਕ ਡਿਸਟ੍ਰਿਕਟ 'ਚ ਕਿ ਨਹੀਂ?
ਦੇਖੋ, ਜਿੰਨਾ ਮੈਨੂੰ ਪਿਆਰ ਮਿਲਿਆ, ਜਿੰਨਾ ਮੈਨੂੰ ਲੋਕਾਂ ਨੇ ਸਰਾਹਿਆ, ਉਹ ਤੋਂ ਮੈਨੂੰ ਲੱਗਦਾ ਵੀ ਯਾਰ ਮੈਂ ਕੋਈ ਵੱਖਰਾ ਨਹੀਂ ਕੀਤਾ। ਨਹੀਂ ਲੈਂਦੇ, ਉਹਦੇ ਕਰਕੇ ਜਿਹੜੇ ਕੇਸ ਜਿਹੜੇ ਆ ਉਹਨਾਂ 'ਚ ਕਈ ਵਾਰੀ ਦਿੱਕਤ ਆਉਂਦੀ ਆ ਵੀ ਸਜ਼ਾਵਾਂ ਜਾਂ ਉਹ ਰਹਿ ਜਾਂਦੇ ਆ ਜਾਂ ਉਹ ਬਰੀ ਹੋ ਜਾਂਦੇ ਜਾਂ ਕੋਈ ਜਿਹੜਾ ਇਹ 'ਚ ਸਜ਼ਾ ਬਹੁਤ ਘੱਟ ਮਿਲ ਜਾਂਦੀ ਆ। ਇਹ ਨਹੀਂ ਕਿਹਾ ਜਾ ਸਕਦਾ, ਕਾਨੂੰਨ ਐਕਟ ਆਪਣੇ ਆਪ 'ਚ ਪੂਰਾ ਆ, ਐਕਟ 'ਚ ਕੋਈ ਕਮੀ ਨਹੀਂ, ਐਕਟ ਕਿਤੇ ਵੀ ਕੋਈ ਘੱਟ ਨਹੀਂ ਹੈਗਾ। ਪਰ ਗੱਲ ਇੱਕ ਆ ਵੀ ਸਾਡੇ ਸਿਸਟਮ ਵਿੱਚ ਕੋਈ ਬੰਦਾ ਜਾਣੀ ਨਾ ਜਿਹੜਾ ਉਹਦੇ ਵਿੱਚ ਕਿੰਨਾ ਇੱਕ ਕੜੀਆਂ ਉਹਦੇ ਵਿੱਚ, ਇੱਕ ਕੜੀ ਥੋੜ੍ਹਾ ਸਿੰਗਲ ਮੈਂ ਇਕੱਲਾ ਜਾਂ ਡੀ ਐਚ ਓ ਫੂਡ safety ਵਾਲੇ, ਉਹ 'ਚ ਕਿੰਨੀਆਂ ਹੋਰ ਕੜੀਆਂ ਆ, ਤੇ ਉਹ ਕਿਸੇ ਵੀ ਕੜੀ ਤੇ ਢਿੱਲਾਪਨ ਆ ਜਾਏ ਤਾਂ ਉਹ ਰਿਜ਼ਲਟਸ ਜਿਹੜੇ ਆ ਉਹ ਅਪ ਟੂ ਮਾਰਕ ਨਹੀਂ ਆਉਣੇ। ਤਾਂ ਫਿਰ ਜਿਹੜੀਆਂ ਸਜ਼ਾਵਾਂ ਵੀ ਤੁਹਾਨੂੰ ਦੇਖਣ ਵਾਲਿਆਂ ਨੂੰ ਲੱਗਣੀਆਂ ਵੀ ਯਾਰ ਇਹਨੇ ਅਨਸੇਫ ਇਹਦਾ ਪ੍ਰੋਡਕਟ ਆਇਆ ਸੀ, ਪਰ ਇਹਨੂੰ ਆ ਸਾਡੇ ਪਿੱਛੇ ਜੇ ਕੇਸ ਹੋਇਆ ਵੀ ਅਨਸੇਫ ਪ੍ਰੋਡਕਟ ਸੀ, ਬੰਦਾ ਵਿੱਚੋਂ ਨਿਕਲ ਗਿਆ, ਪਰ ਸਾਡੇ ਕਮਿਸ਼ਨਰ ਫੂਡ ਸਾਹਿਬ ਨੇ ਦੁਬਾਰਾ ਸਾਨੂੰ ਲੈਟਰ ਕੱਢਤੀ ਵੀ ਉੱਤੇ ਦੁਬਾਰਾ ਕੇਸ ਲਾਓ। ਉਹਨਾਂ ਨੇ ਕਿਹਾ ਦੁਬਾਰਾ ਸੈਂਕਸ਼ਨ ਜਾਰੀ ਕਰਕੇ ਉੱਤੇ ਲਈ ਕੇਸ ਦੁਬਾਰਾ ਲਾਂਚ ਕੀਤਾ ਜਾਏ।
ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਪਬਲਿਕ?
ਪਬਲਿਕ ਨੂੰ ਸੁਨੇਹਾ ਇਹ ਦੇਣਾ ਚਾਹੁੰਦਾ ਵੀ ਇਕੱਲਾ ਫੂਡ ਸੇਫਟੀ ਟੀਮ ਤੇ ਨਾ ਯਾਰ ਸੁੱਟਿਆ ਕਰੋ ਸਾਰੇ, ਵੀ ਤੁਸੀਂ ਤੁਹਾਡਾ ਫੂਡ ਜਿਹੜਾ ਉਹੀ ਇਕੱਲੇ ਸ਼ੁੱਧ ਕਰਨ। ਹੁਣ ਜੇ ਮੇਰੇ ਕੋਲ ਪੁਲਿਸ ਆਫੀਸਰ ਖੜੇ ਆ, ਜੇ ਇਕੱਲਾ ਲਾਅ ਐਂਡ ਆਰਡਰ ਇਹਨਾਂ ਤੇ ਸੁੱਟੂਗੇ ਤਾਂ ਇਹ ਇਕੱਲੇ ਥੋੜ੍ਹਾ ਕਰ ਸਕਦੇ। ਤੁਸੀਂ ਗਲਤ ਜਗ੍ਹਾ ਗੱਡੀ ਪਾਰਕ ਕਰੋਗੇ, ਆਪੂ ਵੀ ਤਾਂ ਨਿਯਮਾਂ ਦੀ ਪਾਲਣਾ ਕਰੋ, ਆਪੂ ਵੀ ਲੜਾਈ ਝਗੜੇ ਘੱਟ ਕਰੋ। ਲਾਅ ਐਂਡ ਆਰਡਰ ਤਾਂ ਹਰ ਇੱਕ ਦਾ ਫਰਜ਼ ਬਣਦਾ। ਜੇ ਫੂਡ ਦਾ ਲੈਣਾ ਆ ਤੇ ਤੁਸੀਂ ਇੱਕ ਗੱਲ ਵਿਚਾਰੋ ਯਾਰ ਵੀ ਤੁਹਾਨੂੰ ਜਿਹੜੀ ਚੀਜ਼ ਦੋ ਸੌ ਰੁਪਏ ਦੀ ਕੋਈ ਦਿੰਦਾ ਪਨੀਰ, ਜਾਂ ਜਿਹੜਾ ਤੁਹਾਨੂੰ ਜੂਸ ਪੈਂਤੀ ਰੁਪਏ ਦਾ ਦਿੰਦਾ ਆ, ਜਾਂ ਗੁੜ 'ਚ ਖੰਡ ਪਾ ਕੇ ਖਿਲਾਈ ਜਾਂਦਾ ਆ, ਤੁਸੀਂ ਆਪ ਸੋਚੋ ਵੀ ਉਹ ਚੀਜ਼ ਅਸੀਂ ਲੈਣੀ ਨਹੀਂ। ਔਰ ਮੈਨੂੰ ਇੱਦਾਂ ਲੱਗਦਾ ਜਦੋਂ ਕੋਈ ਬੰਦਾ ਜਿਹੜਾ ਖਰੀਦਦਾਰ ਹੈ ਉਹ ਗਲਤ ਚੀਜ਼ ਜਦੋਂ ਖਰੀਦਣੋਂ ਹਟ ਗਿਆ ਤਾਂ ਜਿਹੜਾ ਵੇਚਣ ਵਾਲਾ ਬੰਦਾ ਹੈ ਉਹਨੂੰ ਰੋਕਣਾ ਪੈਣਾ, ਉਹ ਵੀ ਹਟ ਜਾਊਗਾ।
ਧੰਨਵਾਦ। ਮੈਂ ਕੈਮਰਾਮੈਨ ਗੁਰਮਿੰਦਰ ਸਿੰਘ ਦੇ ਨਾਲ ਬਾਬਾ ਸਰਜੀਤ ਸਿੰਘ, ਵੈਬ ਟੀਵੀ ਨਿਊਜ਼, ਭੋਗਪੁਰ।